ਆ ਜਾਓ ਵਿੱਕੀ ਜੀ, ਫਿਰ ਸੁਣਾਓ ਜੀ। ਹੈਂ?
ਜ਼ਰੂਰ ਜੀ।
ਸ਼ੁਕਰੀਆ, ਮਿਹਰਬਾਨੀ ਸਰ, ਤੁਸੀਂ ਸਾਡੀ ਜਿਹੜੀ ਹੈ, ਜਿਹੜੀ ਬੇਨਤੀ, ਰਿਕੁਐਸਟ ਹੈ, ਮੰਨ ਲਈ। ਆਓ ਜੀ।
ਸੋ ਤੁਸੀਂ ਸਾਨੂੰ ਅੱਜ ਤੁਰਦੇ ਤੁਰਦਿਆਂ ਨੂੰ ਤੁਸੀਂ ਮਿਲ ਗਏ, ਤੁਹਾਡਾ ਵੀ ਬਹੁਤ ਧੰਨਵਾਦ। ਅੱਜ ਮੇਰੇ ਕੋਲੇ ਮੇਰਾ ਮੈਟਰ, ਪੂਰੀ ਡਾਇਰੀ ਨਹੀਂ ਹੈ, ਤਾਂ ਜੇ ਤੁਸੀਂ ਕਹੋ ਤਾਂ ਮੈਂ ਆਪਣੇ ਫੋਨ ਤੇ ਕੱਢ ਕੇ ਮੈਂ ਤੁਹਾਨੂੰ
ਕਰ ਲਓ, ਕਰ ਲਓ ਬਾਈ ਜੀ, ਕਰ ਲਓ, ਜਿੱਦਾਂ ਮਰਜ਼ੀ ਕਰ ਲਓ ਤੁਸੀਂ।
ਆਓ ਜੀ ਸਤੀਸ਼ ਜੀ। ਪੜ੍ਹੀ ਨਮਾਜ਼ ਤੇ ਨਿਆਜ਼ ਨਾ ਸਿੱਖਿਆ, ਤੇਰੀਆਂ ਕਿਸ ਕੰਮ ਪੜ੍ਹੀਆਂ ਨਮਾਜ਼ਾਂ। ਨਾ ਘਰ ਡਿੱਠਾ, ਨਾ ਘਰ ਵਾਲਾ ਡਿੱਠਾ, ਤੇਰੀਆਂ ਕਿਸ ਕੰਮ ਦਿੱਤੀਆਂ ਨਿਆਜ਼ਾਂ। ਇਲਮ ਪੜ੍ਹਿਆ ਤੇ ਅਮਲ ਨਾ ਕੀਤਾ, ਤੇਰੀਆਂ ਕਿਸ ਕੰਮ ਦਿੱਤੀਆਂ ਬਾਜਾਂ। ਬੁੱਲ੍ਹੇ ਸ਼ਾਹ ਪਤਾ ਤਦ ਲੱਗਸੀ, ਜਦੋਂ ਚਿੜੀ ਫਸੀ ਹੱਥ ਬਾਜਾਂ। ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ। ਝੂਠੇ ਮਾਣ ਤੇਰੇ, ਝੂਠੇ ਸਭ ਝੇੜੇ, ਝੂਠੇ ਮਾਣ ਤੇਰੇ, ਝੂਠੇ ਸਭ ਝੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ। ਕਿਸੇ ਰੋਂਦੇ ਨੂੰ ਹਸਾਇਆ ਏ ਤੇ ਦੱਸ ਖਾਂ, ਰਾਹ ਚੋਂ ਰੋੜੇ ਨੂੰ ਹਟਾਇਆ ਏ ਤੇ ਦੱਸ ਖਾਂ, ਕਿਸੇ ਭੁੱਖੇ ਨੂੰ ਰਜਾਇਆ ਏ ਤੇ ਦੱਸ ਖਾਂ। ਕਦੀ ਜ਼ਖਮੀ ਕਿਸੇ ਦਾ ਫੱਟ ਨਹੀਂ ਓ ਸੀਤਾ, ਕਦੀ ਜ਼ਖਮੀ ਕਿਸੇ ਦਾ ਫੱਟ ਨਹੀਂ ਓ ਸੀਤਾ, ਐਵੇਂ ਫੇਰੀ ਯਾਰਾ ਤਸਬੀਹ ਕੱਖ ਨਹੀਂ ਓ ਕੀਤਾ ਓਏ। ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ, ਜ਼ਾਤ ਪੁੱਛਣੀ, ਕਿਸੇ ਨਾ ਤੇਰੀ ਜ਼ਾਤ ਪੁੱਛਣੀ, ਓ ਜ਼ਾਤ ਪੁੱਛਣੀ, ਕਿਸੇ ਨਾ ਤੇਰੀ ਜ਼ਾਤ ਪੁੱਛਣੀ।
ਵਾਹ ਜੀ ਵਾਹ, ਰੰਗ ਬੰਨ੍ਹ ਹੋ ਗਿਆ ਜੀ, ਹੈ ਨਾ ਜੀ ਬਾਪੂ? ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ ਹੈ।
ਨਹੀਂ ਪੁੱਛਦਾ ਕੋਈ ਵੀ ਜਾਤ।
ਹੈਂ? ਨਹੀਂ ਪੁੱਛਦਾ ਨਾ ਜੀ?
ਉੱਥੇ ਨਹੀਂ ਪਤਾ ਲੱਗਦਾ ਜਾਤ ਦਾ।
ਹਾਂ ਭਾਜੀ, ਬਹੁਤ ਵਧੀਆ ਲੱਗਿਆ।
ਮਿਹਰਬਾਨੀ ਜੀ।
ਬਹੁਤ ਵਧੀਆ ਲੱਗਿਆ। ਸਾਡੇ ਸਰੋਤੇ ਜਿਹੜੇ ਨੇ ਨਾ ਜੀ, Balle Balle Films & Records ਨੂੰ ਦੇਖਣ ਵਾਲੇ, ਅਸੀਂ ਵਿਰਸੇ ਵਿਰਾਸਤ ਤੇ ਕੰਮ ਕਰਦੇ ਹਾਂ। ਤੁਸੀਂ ਜਿੱਦਾਂ ਦੱਸਿਆ ਨਾ ਵੀ ਤੁਸੀਂ ਸਾਡੇ ਵੀਡੀਓ ਵੀ ਦੇਖਦੇ ਹੋ, ਬਜ਼ੁਰਗਾਂ ਨਾਲ ਅਸੀਂ ਵੀ ਇੰਟਰਵਿਊਜ਼ ਕਰਦੇ ਹਾਂ। ਪਿੱਛੇ ਜਿਹੇ ਅਸੀਂ ਇੰਟਰਵਿਊ ਕਰਕੇ ਆਏ ਇੱਥੇ ਪਿੰਡ ਜਿਹੜਾ ਹੈਗਾ ਤੁਹਾਡਾ ਖੇੜੀ ਪਿੰਡ ਹੈ।
ਓਕੇ ਜੀ।
ਉੱਥੇ ਮਾਤਾ ਜੀ ਨਾਲ ਅਸੀਂ ਛਿੰਦਰ ਕੌਰ ਜੀ ਨਾਲ ਗੱਲਾਂ ਕਰੀਆਂ, ਬੜੀਆਂ ਵਧੀਆ ਵਧੀਆ ਗੱਲਾਂ ਲੱਗੀਆਂ। ਤੇ ਐਦਾਂ ਹੀ ਘੁੰਮਦੇ ਘੁਮਾਉਂਦੇ ਬਾਪੂ ਆਰਾਂ ਕੋਲ ਵੀ ਮੈਂ ਆ ਜਾਂਦਾ, ਬਾਪੂ ਤੇਲੂ ਰਾਮ ਜੀ, ਤੇਲੂ ਸਿੰਘ ਜੀ। ਹੈਂ, ਸਾਡੇ ਕੋਲ ਨਾ ਤੇਲੂ ਰਾਮ ਹੁੰਦਾ ਸੀ ਇੱਕ। ਹੈਂ, ਤੇਲੂ ਸਿੰਘ ਜੀ, ਤੇਲੂ ਰਾਮ ਨਾ ਉਹ ਰੋਪੜ ਜਿਹੜੇ ਸਕੂਲ ਮੈਂ ਪੜ੍ਹਦਾ ਸੀਗਾ, ਉੱਥੇ ਚੀਫ ਇੰਜੀਨੀਅਰ ਹੁੰਦਾ ਸੀ ਤੇਲੂ ਰਾਮ। ਹਾਂਜੀ ਬਾਪੂ ਵਿੱਕੀ ਜੀ?
ਹਾਂਜੀ।
ਤੇਲੂ ਰਾਮ ਨਾ ਜੀ ਇੱਕ ਚੀਫ ਇੰਜੀਨੀਅਰ ਸੀਗਾ, ਉਹਨੂੰ ਚੀਫ ਇੰਜੀਨੀਅਰ ਕਹਿੰਦੇ ਸੀ ਸਾਡੇ ਪ੍ਰਿੰਸੀਪਲ ਸਾਹਿਬ। ਤੇ ਉਹ ਹੈ ਪਤਾ ਕਿਆ ਸੀਗਾ, ਉਹ ਮਜ਼ਦੂਰ ਸੀਗਾ, ਪਰ ਉਹ ਸੁਝਾਅ ਦਿੰਦਾ ਸੀ ਹਰ ਗੱਲ ਦੇ ਵਿੱਚ। ਜੇਕਰ ਕੰਸਟਰਕਸ਼ਨ ਹੋ ਰਹੀ ਹੈ, ਕਮਰਾ ਨਵਾਂ ਛੱਤ ਰਿਹਾ ਸਕੂਲ ਦੇ ਵਿੱਚ, ਤਾਂ ਉਹਨੇ ਬੜੀ ਆਪਣਾ ਸੁਝਾਅ ਦੇਣਾ। ਤਾਂ ਉਹ ਸਾਡੇ ਪ੍ਰਿੰਸੀਪਲ ਸਾਹਿਬ ਨਾ ਉਹਨੂੰ ਕਹਿੰਦੇ ਸੀਗੇ ਵੀ ਚੀਫ ਇੰਜੀਨੀਅਰ ਤੇਲੂ ਰਾਮ, ਤਾਂ ਤੁਸੀਂ ਤੇਲੂ ਸਿੰਘ ਜੀ ਆ ਗਏ ਨਾ। ਵਾਹ ਜੀ ਵਾਹ।
ਕਿਆ ਬਾਤ ਹੈ। ਬਹੁਤ ਦੇਖੋ, ਭਾਜੀ ਨੂੰ ਕਰਿਓ ਫੋਨ, ਭਾਜੀ ਹਰਜਿੰਦਰ ਭਾਜੀ ਨੂੰ, ਕਿੱਥੇ ਰਹਿ ਗਏ?
ਕਰ ਦਿੰਦੇ, ਕੋਈ ਨਹੀਂ।
ਦੇਖੋ, ਕੋਈ ਨਹੀਂ, ਆ ਜਾਣਾ ਉਹਨਾਂ ਨੇ। ਹੁਣ ਤੁਸੀਂ ਸਾਨੂੰ ਟਾਈਮ ਦੇ ਰਹੇ ਆ, ਉਹ ਮੈਂ ਕਹਿੰਦਾ ਤਾਂ ਹੀ ਲੇਟ ਹੋ ਗਏ, ਉਹਨਾਂ ਨੂੰ ਪਤਾ ਲੱਗ ਗਿਆ। ਹੈਂ? ਉਹ ਕਹਿੰਦੇ ਨੇ ਜੀ ਕਾਇਨਾਤ ਉਸੇ ਪਾਸੇ ਨੂੰ ਤੁਰ ਪੈਂਦੀ ਹੈ। ਹੈਂ, ਤੁਹਾਡੇ ਗੀਤ ਜਿਹੜੇ ਸਰੋਤਿਆਂ ਕੋਲ ਆਣੇ ਸੀਗੇ।
ਬਿਲਕੁਲ।
ਮੈਂ ਜਿਹੜੀ ਗੱਲ ਕਹਿੰਦਾ ਵੀ ਤੁਸੀਂ ਇੰਨਾ ਅੱਛਾ ਗਾ ਲੈਂਦੇ ਹੋ, ਕੋਈ ਪ੍ਰੋਫੈਸ਼ਨਲ ਲੈਵਲ ਤੇ ਕੁਛ ਕੋਈ ਚੀਜ਼ ਇਹੋ ਜਿਹੀ ਨਹੀਂ ਕਰੀ?
ਹਾਂਜੀ, ਅਸੀਂ ਕਰਦੇ ਰਹਿੰਦੇ ਹਾਂ, ਜਿਸ ਤਰ੍ਹਾਂ ਸਾਡੇ ਸੂਫੀ ਸੌਂਗ ਵੀ ਬਹੁਤ ਸਾਰੇ ਚੱਲ ਰਹੇ ਆ YouTube ਤੇ।
ਅੱਛਾ।
ਔਰ ਮਾਤਾ ਦੀਆਂ ਭੇਟਾਂ, ਸਵਾਮੀ ਜੀ ਮਹਾਰਾਜ ਦੇ ਭਜਨ।
ਨਹੀਂ, YouTube ਪਰ ਆਪਾਂ ਕਿਆ ਸਰਚ ਕਰੀਏ ਜੇ ਤੁਹਾਨੂੰ ਲੱਭਣਾ ਹੋਵੇ?
ਵਰਿੰਦਰ ਵਿੱਕੀ ਹੈ ਜੀ ਮੇਰਾ ਨਾਮ। ਤੁਸੀਂ ਵਰਿੰਦਰ ਵਿੱਕੀ ਸੌਂਗ, ਤੁਸੀਂ ਮੇਰਾ ਕੋਈ ਵੀ, ਸਾਡਾ ਹੁਣੇ ਅੱਜ ਕੱਲ੍ਹ ਇੱਕ ਨਵਾਂ ਅਸੀਂ ਰਿਲੀਜ਼ ਕੀਤਾ, ਸਾਡਾ ਸੌਂਗ ਹੁਣੇ YouTube ਤੇ ਆਇਆ, ਉਹ ਮੇਰੇ ਆਪਣੇ ਚੈਨਲ ਤੇ ਆ YouTube ਤੇ, ਵਰਿੰਦਰ ਵਿੱਕੀ, ਉਹਦਾ ਨਾਮ ਹੈਗਾ ਬੇਪਨਾਹ ਮੁਹੱਬਤ।
ਅੱਛਾ।
ਤੁਸੀਂ ਬੇਪਨਾਹ ਮੁਹੱਬਤ ਸੌਂਗ ਸਰਚ ਕਰੋਗੇ ਵਰਿੰਦਰ ਵਿੱਕੀ ਭਰ ਕੇ, ਬਹੁਤ ਹੀ ਪਿਆਰਾ ਸੌਂਗ ਹੈ। ਤੁਸੀਂ ਉਹਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰਿਓ ਤੁਸੀਂ ਜਿਹੜੇ ਸਾਡੇ ਉਹਨੂੰ ਹੋ ਗਏ ਜੀ 5-6 ਦਿਨ ਹੋ ਗਏ ਜੀ ਇਸ ਮਾਰਕੀਟ।
ਅੱਛਾ, ਉਹ ਕਦੋਂ ਆਇਆ ਜੀ? ਅੱਛਾ, ਹੁਣੇ ਆਇਆ?
ਹਾਂਜੀ, ਹੁਣੇ ਹੀ ਆਇਆ ਜੀ।
ਉਹਦੇ ਵੀ ਦੋ ਕੁ ਬੋਲ ਸਾਂਝੇ ਕਰੋ। ਬੇਪਨਾਹ ਮੁਹੱਬਤ, ਇਹੀ ਦੱਸਿਆ ਨਾ?
ਹਾਂਜੀ, ਬੇਪਨਾਹ ਮੁਹੱਬਤ।
ਉਹਦੇ ਵੀ ਦੋ ਸ਼ਬਦ ਕਰੋ ਜੀ, ਉਹਦੇ ਦੋ ਬੋਲ।
ਦੋ ਲਾਈਨਾਂ।
ਲਓ ਜੀ, ਵਿੱਕੀ ਜੀ ਦਾ ਗੀਤ ਆਇਆ ਜੀ, ਬੇਪਨਾਹ ਮੁਹੱਬਤ। ਹੈਂ, ਤੁਸੀਂ ਤਾਂ ਹੌਲੀ ਹੌਲੀ ਜਿੱਦਾਂ ਜਿੱਦਾਂ ਤੁਹਾਡੀਆਂ ਪਰਤਾਂ ਖੁੱਲ੍ਹਦੀਆਂ ਜਾ ਰਹੀਆਂ, ਤੁਸੀਂ ਤਾਂ ਛੁਪੇ ਰੁਸਤਮ ਨਿਕਲਦੇ ਜਾ ਰਹੇ ਆ। ਹੈਂ?
ਕਿ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਤੁਸੀਂ ਵੀ ਸਾਨੂੰ ਆਪਣਾ, ਤੁਸੀਂ ਵੀ ਕੀਮਤੀ ਟਾਈਮ ਦਿੱਤਾ। ਚਲੋ ਅੱਜ ਸਬੱਬ ਬਣ ਗਿਆ ਬਜ਼ੁਰਗਾਂ ਦਾ ਆਸ਼ੀਰਵਾਦ ਲੈਣ ਦਾ ਸਾਨੂੰ ਵੀ।
ਆ ਦੇਖੋ ਜੀ, ਸਾਰੇ ਬੰਦੇ ਬੈਠੇ ਇੱਧਰਲੇ ਪਾਸੇ ਵੀ। ਠੀਕ ਗਾ ਰਹੇ ਜੀ ਬੰਦੇ? ਹੈਂ, ਮਜ਼ੇਦਾਰ ਹੋ ਰਿਹਾ ਜੀ ਕੰਮ।
Thank you ਜੀ।
ਉਹ ਬੇਪਨਾਹ ਮੁਹੱਬਤ ਜਿਹੜਾ ਤੁਹਾਡਾ ਗੀਤ ਆਇਆ, ਉਹ ਸਾਡੇ ਸਰੋਤੇ ਵੀ ਸਰਚ ਕਰਨਗੇ, ਵਰਿੰਦਰ ਵਿੱਕੀ ਸਰਚ ਕਰ ਲੈਣਗੇ।
ਹਾਂਜੀ।
ਮੈਂ ਕੋਸ਼ਿਸ਼ ਕਰੂੰਗਾ ਜੀ ਵੀਡੀਓ ਜਦੋਂ ਇਹ ਪਾਵਾਂਗੇ ਨਾ, ਅਸੀਂ ਵਿੱਚ ਲਿੰਕ ਵੀ ਪਾਵਾਂਗੇ ਉਹਦਾ।
ਠੀਕ ਹੈ ਜੀ।
ਉਹਦੇ 'ਚ ਪਾ ਦਾਂਗੇ ਡਿਸਕ੍ਰਿਪਸ਼ਨ 'ਚ, ਲੋਕੀ ਕੈਪਸ਼ਨ ਤੋਂ ਪੜ੍ਹ ਕੇ ਨਾ ਜੀ ਸਰਚ ਕਰ ਲੈਣਗੇ ਤੁਹਾਡਾ ਗੀਤ। ਆਣ ਦਿਓ ਜੀ, ਉਹਦੇ ਬੋਲ ਕੀ ਨੇ।
ਹਾਂ ਜੀ।
ਬੇਪਨਾਹ ਮੁਹੱਬਤ ਹੈ ਉਸ ਬੇਪਰਵਾਹ ਸ਼ਖ਼ਸ ਨਾਲ, ਬੇਪਨਾਹ ਮੁਹੱਬਤ ਹੈ ਉਸ ਬੇਪਰਵਾਹ ਸ਼ਖ਼ਸ ਨਾਲ। ਮੈਂ ਤਾਂ ਛੱਡ ਦੇਣਾ ਸੱਜਣਾ, ਤੈਨੂੰ ਅੱਲਾ ਨੇ ਨਹੀਂ ਬਖ਼ਸ਼ਣਾ। ਬੇਪਨਾਹ ਮੁਹੱਬਤ ਹੈ ਉਸ ਬੇਪਰਵਾਹ ਸ਼ਖ਼ਸ ਨਾਲ। ਆਦਤ ਜਿਹੀ ਪਾ ਗਿਆ ਮੈਨੂੰ, ਤੇਰੇ ਬਿਨ ਦੱਸ ਜ਼ਿੰਦਗੀ ਕੀ ਏ। ਜਿਹਨੂੰ ਤੂੰ ਪੁੱਛਦਾ ਨਹੀਂ ਓ ਕਮਲੀ ਹੁਣ ਤੱਕ ਤੇਰੀ ਹੀ ਏ। ਆਦਤ ਜਿਹੀ ਪਾ ਗਿਆ ਮੈਨੂੰ, ਤੇਰੇ ਬਿਨ ਦੱਸ ਜ਼ਿੰਦਗੀ ਕੀ ਏ। ਜਿਹਨੂੰ ਤੂੰ ਪੁੱਛਦਾ ਨਹੀਂ ਓ ਕਮਲੀ ਹੁਣ ਤੱਕ ਤੇਰੀ। ਹੋ ਮੈਥੋਂ ਦੂਰ ਐਸਾ ਹੋਇਆ, ਮੇਰਾ ਸਭ ਕੁਝ ਹੀ ਖੋਇਆ, ਫੇਰ ਵੀ ਨਹੀਂ ਹੁੰਦੀ ਮੈਨੂੰ ਨਫ਼ਰਤ ਤੇਰੇ ਅਕਸ ਨਾਲ। ਬੇਪਨਾਹ ਮੁਹੱਬਤ ਹੈ ਉਸ ਬੇਪਰਵਾਹ ਸ਼ਖ਼ਸ ਨਾਲ, ਬੇਪਨਾਹ ਮੁਹੱਬਤ ਹੈ ਬੇਪਰਵਾਹ ਸ਼ਖ਼ਸ ਨਾਲ। Thank you, ਮਿਹਰਬਾਨੀ ਜੀ।
ਬਹੁਤ ਵਧੀਆ, ਤਾੜੀਆਂ ਹੋ ਜਾਣ ਜੀ ਜ਼ੋਰਦਾਰ।
ਸ਼ੁਕਰੀਆ।
ਵਾਹ ਜੀ ਵਾਹ, ਵਾਹ ਜੀ ਵਾਹ। ਬੇਪਨਾਹ ਮੁਹੱਬਤ ਹੈ ਮੈਨੂੰ ਉਸ
ਬੇਪਰਵਾਹ ਸ਼ਖ਼ਸ ਨਾਲ।
ਹਾਏ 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 ਹਾਏ।
ਇਸ ਰਾਗ ਤੋਂ ਮੈਨੂੰ ਇੱਕ ਯਾਦ ਆ ਗਿਆ। ਹੁਣ ਮੈਨੂੰ ਵੀ ਥੋੜ੍ਹਾ, ਜਦੋਂ ਸਾਡਾ ਗਾਣ ਵਾਲਿਆਂ ਦਾ ਇੱਦਾਂ ਹੁੰਦਾ, ਜਦੋਂ ਕਿਤੇ ਗਾਣ ਨੂੰ ਸਾਡਾ ਬੈਠ ਜਾਈਏ ਅਸੀਂ, ਕਿਤੇ ਲਹਿਰ ਲੱਗ ਜਾਵੇ, ਫਿਰ ਪਤਾ ਨਹੀਂ ਲੱਗਦਾ ਸਾਨੂੰ ਕਿੰਨਾ ਟਾਈਮ, ਕਈ ਵਾਰੀ 4-4, 5-5 ਘੰਟੇ ਵੀ ਲੰਘ ਜਾਂਦੇ ਨੇ।
ਅਸੀਂ ਤਾਂ ਇਹੀ ਵਾਲੀ ਤੁਹਾਡੀ ਜਿਹੜੀ ਕੁੰਡਲੀ ਜਾਗਰਿਤ ਕਰਨੀ ਸੀ।
Thank you.
ਹੋ ਗਈ ਲੱਗਦਾ, ਹੁਣ ਤੁਹਾਡੇ ਅੰਦਰ ਕੁਛ ਆਇਆ ਲੱਗਦਾ ਹੈ ਨਾ?
ਮੈਨੂੰ ਬਹੁਤ ਪਿਆਰਾ ਇੱਕ ਸੌਂਗ ਹੈ, ਹਾਂ। ਉਮਰਾਂ ਦੀ ਸਾਂਝ ਹੋਵੇ, ਫਿਰੋਜ਼ ਖਾਨ ਜੀ ਉਹਨਾਂ ਦਾ ਗਾਇਆ ਹੋਇਆ। ਮੈਂ
ਆਣ ਦਿਓ ਜੀ, ਆਣ ਦਿਓ, ਆਣ ਦਿਓ, ਗੱਲ ਬਣ ਗਈ ਜੀ।
ਉਮਰਾਂ ਦੀ ਸਾਂਝ ਹੋਵੇ, ਹੋ, ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ, ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ। ਬਸ ਮੈਨੂੰ ਐਨਾ ਹੀ ਪਿਆਰ ਤੇਰੇ ਨਾਲ, ਜਿੰਨੀ ਕੁ ਮੈਂ ਜੀਣ ਨੂੰ ਤਿਆਰ ਤੇਰੇ ਨਾਲ, ਜਿੰਨੀ ਕੁ ਮੈਂ ਜੀਣ ਨੂੰ ਤਿਆਰ ਤੇਰੇ ਨਾਲ। ਬਸ ਮੈਨੂੰ ਐਨਾ ਹੀ ਪਿਆਰ ਤੇਰੇ ਨਾਲ, ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ।
ਵਾਹ ਜੀ ਵਾਹ।
ਬਹੁਤ ਵਧੀਆ ਜੀ।
ਜੀ।
ਹੈਂ, ਮਜ਼ੇਦਾਰ ਜੀ। ਵਿੱਕੀ ਜੀ।
Thank you ਜੀ।
ਬਾ ਕਮਾਲ ਸਰ। ਹੋਰ ਵੀ ਹੁਣ ਜਿਹੜਾ ਕੋਈ ਨੇੜੇ ਤੇੜੇ ਹੈ ਦਿਲ ਦੇ, ਆਣ ਦਿਓ ਹੁਣ।
ਮੈਂ ਨਾ ਬਚਪਨ ਦੇ ਵਿੱਚ, ਛੋਟੇ ਹੁੰਦੇ, ਜਦੋਂ ਸਾਡਾ ਬਚਪਨ ਸੀ, ਮੈਂ 10-12 ਸਾਲ ਦਾ ਸੀਗਾ, ਉਦੋਂ ਟ੍ਰੈਂਡ ਸੀਗਾ ਸੈਡ Song ਗਾਣਿਆਂ ਦਾ ਜੀ।
ਅੱਛਾ।
ਉਦੋਂ ਜਿਸ ਤਰ੍ਹਾਂ ਦਵਿੰਦਰ ਕੋਹੀਨੂਰ ਔਰ ਧਰਮਪ੍ਰੀਤ, ਲਵਲੀ ਨਿਰਮਾਣ ਜੀ, ਉਹ ਸਿੰਗਰ ਹੁੰਦੇ ਸੀਗੇ।
ਅੱਛਾ।
ਤਾਂ ਮੈਨੂੰ ਸ਼ੌਂਕ ਹੈ ਕਿ ਮੈਂ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਗਾ ਲੈਂਦਾ। ਜੇ ਤੁਹਾਡੀ ਇਜਾਜ਼ਤ ਹੋਵੇ, ਚਲੋ ਉਹ ਵੀ ਥੋੜ੍ਹੀ ਥੋੜ੍ਹੀ।
ਨਹੀਂ, ਨਹੀਂ, ਤੁਸੀਂ ਆਣ ਦਿਓ ਜੀ, ਬਹੁਤ ਵਧੀਆ।
Thank you. ਅਸੀਂ ਪੱਤੇ ਪੱਤ ਝੜਦੇ, ਉਹ ਕਲੀ ਬਹਾਰਾਂ ਦੀ, ਔਰ ਇੱਕ ਦੋ ਮੈਂ ਹੋਰ ਤੁਹਾਨੂੰ ਸੁਣਾਉਣਾ ਜੀ, ਉਸ ਤੋਂ ਬਾਅਦ ਫਿਰ ਇਜਾਜ਼ਤ ਚਾਹਾਂਗੇ। ਭਾਜੀ ਵੀ ਮੈਨੂੰ ਲੱਗਦਾ ਆ ਹੀ ਰਹੇ ਆ, ਫੋਨ ਆ ਗਿਆ, ਕਹਿੰਦੇ ਅਸੀਂ ਆ ਰਹੇ ਹਾਂ।
ਚਲੋ ਜੀ, ਆਓ ਜੀ।
ਅਸੀਂ ਪੱਤੇ ਪੱਤ ਝੜਦੇ, ਉਹ ਕਲੀ ਬਹਾਰਾਂ ਦੀ। ਅਸੀਂ ਪੱਤੇ ਪੱਤ ਝੜਦੇ, ਉਹ ਕਲੀ ਬਹਾਰਾਂ ਦੀ। ਕਿਉਂ ਝੱਲਿਆ ਦਿਲਾ ਰੱਖਦਾ ਉਹ ਤੋਂ ਆਸ ਪਿਆਰਾਂ ਦੀ। ਉਹ ਸੌਂਦੇ ਮਖਮਲ ਤੇ ਸਾਡੇ ਗਲ ਵਿੱਚ ਲੀਰਾਂ ਨੇ। ਮੂੰਹ ਮੰਗੀ ਮੌਤ ਮਿਲੇ ਕਿੱਥੇ ਤਕਦੀਰਾਂ ਨੇ। ਬੇਦਿਲ ਨਾ ਬਣ ਜਾਵੇਂ ਸੁਰਖੀ ਅਖਬਾਰਾਂ ਦੀ। ਅਸੀਂ ਪੱਤੇ ਪੱਤ ਝੜਦੇ, ਉਹ ਕਲੀ ਬਹਾਰਾਂ ਦੀ। ਕਿਉਂ ਝੱਲਿਆ ਦਿਲਾ ਰੱਖਦਾ ਉਹ ਤੋਂ ਆਸ ਪਿਆਰਾਂ ਦੀ। ਸੋ ਮੈਨੂੰ ਬੜੇ ਵਧੀਆ ਲੱਗਦੇ ਨੇ ਜੀ ਇਹ ਪੁਰਾਣੇ ਗਾਣੇ।
ਹਾਂ, ਬਹੁਤ ਅੱਛਾ ਜੀ।
ਬਹੁਤ ਵਧੀਆ ਗਾਇਆ।
ਹੈਂ, ਬਹੁਤ ਅੱਛਾ ਤੁਸੀਂ ਸੁਣਾਇਆ, ਗਾਇਆ, ਮਜ਼ਾ ਆ ਗਿਆ ਜੀ। ਉਹ ਦੇਖੋ ਜੀ, ਪਿਛਲੇ ਪਾਸੇ ਮੋਰ ਵੀ ਪੈਲਾਂ ਪਾਉਣ ਲੱਗੇ ਜੀ। ਬਾਈ ਜੀ ਨੇ ਇੰਨਾ ਸੋਹਣਾ ਗੀਤ ਗਾਇਆ। ਆਹ ਦੇਖੋ ਜੀ। ਹੈਂ?
ਜੈ ਹੋ, ਜੈ ਹੋ।
ਆਹ ਲਓ ਜੀ, ਵਿੱਕੀ ਜੀ।
ਹਾਂਜੀ।
ਆਹ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸਰੋਤਿਆਂ ਨੂੰ। ਨਹੀਂ, ਨਹੀਂ, ਖਿੱਚ ਲਈ ਜੀ, ਖਿੱਚ ਲਈ, ਮੇਰੀ ਸੋਹਣੀ ਆ ਗਈ ਇੱਥੇ ਤੇ ਜ਼ੂਮ ਕਰ ਲਿਆ ਮੈਂ। ਆਹ ਲਓ ਜੀ, ਮੋਰ ਵੀ ਵਿੱਕੀ ਜੀ ਪੈਲਾਂ ਪਾਉਣ ਲੱਗ ਗਏ ਜੀ। ਹੈਂ, ਤੁਸੀਂ ਕਿਆ ਸੋਹਣਾ ਸੁਰ ਛੇੜਿਆ, ਮਜ਼ਾ ਆ ਗਿਆ ਜੀ। ਬਹੁਤ ਵਧੀਆ, ਬਹੁਤ ਖੂਬ, ਬਹੁਤ ਖੂਬ। ਅੱਛਾ, ਹੁਣ ਸਵਾਮੀ ਜੀ ਦੀ ਗੱਲ ਤੁਸੀਂ ਕਰ ਰਹੇ ਹੋ ਬਾਰ-ਬਾਰ।
ਹਾਂਜੀ।
ਔਰ ਕੁਰਾਲੀ ਨਾਲ ਤੁਹਾਡਾ ਸੰਬੰਧ ਹੈ। ਜਦੋਂ ਕੁਰਾਲੀ ਦੀ ਗੱਲ ਕਿਤੇ ਵੀ ਹੁੰਦੀ ਹੈ ਤਾਂ ਨਦੀ ਪਾਰ ਸਵਾਮੀ ਜੀ ਦਾ ਜ਼ਿਕਰ ਹੋ ਜਾਂਦਾ ਹੈ।
ਹਾਂਜੀ।
ਤਾਂ ਤੁਸੀਂ ਉੱਥੇ ਕਹਿੰਦੇ ਹੋ ਵੀ ਹਾਜ਼ਰੀ ਵੀ ਲਗਾਉਂਦੇ ਹੋ।
ਹਾਂਜੀ।
ਤੇ ਕੁਛ ਸਵਾਮੀ ਜੀ ਦਾ ਕੋਈ ਜਿਹੜਾ ਤੁਹਾਡੇ ਦਿਲ ਦੇ ਨੇੜੇ ਕੋਈ ਜੋ ਵੀ ਤੁਹਾਡੇ ਧਿਆਨ 'ਚ ਇਸ ਟਾਈਮ ਜ਼ਿਹਨ 'ਚ ਆਉਂਦਾ, ਕੁਛ ਸੁਣਾਓ।
ਜੈਨ ਜੀ, ਮੈਨੂੰ ਇੱਕ ਨਾ ਸਵਾਮੀ ਦਾ ਭਜਨ ਬੜਾ ਪਿਆਰਾ ਲੱਗਦਾ ਹੈ ਔਰ ਉਹ ਹਰ ਕੋਈ ਜਿਹੜਾ ਵੀ ਕੋਈ ਸਰੋਤਾ ਕੋਈ ਸੁਣ ਰਿਹਾ, ਕੋਈ ਨੇੜੇ ਤੇੜੇ ਵਾਲਾ, ਉਹਨਾਂ ਵਾਸਤੇ ਮੇਰਾ ਇੱਕ ਮੈਸੇਜ ਵੀ ਹੈ। ਗਿਆਨ ਚੰਦ ਜੀ ਹੋਰਾਂ ਦਾ ਲਿਖਿਆ ਹੋਇਆ ਭਜਨ ਹੈ ਕਿ ਜਦੋਂ ਮਨ ਡੋਲੇ ਤੇਰਾ, ਜਦੋਂ ਵੀ ਕਿਤੇ ਕੋਈ ਘਬਰਾਹਟ ਹੋਵੇ, ਕੋਈ ਤਕਲੀਫ ਹੋਵੇ, ਕੋਈ ਦੁੱਖ ਹੋਵੇ, ਤੁਸੀਂ ਨਦੀ ਪਾਰ ਸਵਾਮੀ ਜੀ ਮਹਾਰਾਜ ਦੇ ਦਰਬਾਰ 'ਚ ਜਾਓ, ਸਾਰੀਆਂ ਟੈਨਸ਼ਨਾਂ, ਸਾਰੇ ਦੁੱਖ ਕਸ਼ਟ ਦੂਰ ਹੋ ਜਾਂਦੇ ਨੇ। ਉਹਦੀਆਂ ਦੋ ਲਾਈਨਾਂ ਮੈਂ ਤੁਹਾਨੂੰ ਸੁਣਾਉਂਦਾ ਜੀ।
ਜ਼ਰੂਰ।
ਬਹੁਤ ਪਿਆਰਾ, ਤੂੰ ਨਦੀਓਂ ਪਾਰ ਜਾਇਆ ਕਰ।
ਜੀ।
ਆਓ ਜੀ। ਜਦੋਂ ਮਨ ਡੋਲੇ ਤੇਰਾ, ਜਦੋਂ ਮਨ ਡੋਲੇ ਤੇਰਾ, ਤੂੰ ਨਦੀਓਂ ਪਾਰ ਜਾਇਆ ਕਰ, ਤੂੰ ਨਦੀਓਂ ਪਾਰ ਜਾਇਆ ਕਰ। ਜਦੋਂ ਮਨ ਡੋਲੇ ਤੇਰਾ, ਜਦੋਂ ਮਨ ਡੋਲੇ ਤੇਰਾ, ਤੂੰ ਨਦੀਓਂ ਪਾਰ ਜਾਇਆ ਕਰ, ਤੂੰ ਨਦੀਓਂ ਪਾਰ ਜਾਇਆ ਕਰ। ਜਦੋਂ ਮਨ ਡੋਲੇ ਤੇਰਾ, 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 ਤੂੰ ਨਦੀਓਂ ਪਾਰ ਜਾਇਆ ਕਰ। ਸਵਾਮੀ ਜੀ ਦੇ ਚਰਨੀਂ ਲੱਗ ਕੇ, ਗੁਰਾਂ ਦੇ ਚਰਨੀਂ ਲੱਗ ਕੇ, ਸ਼ਿਵਾਂ ਦੇ ਚਰਨੀਂ ਲੱਗ ਕੇ, ਸਵਾਮੀ ਜੀ ਦੇ ਚਰਨੀਂ ਲੱਗ ਕੇ, ਸ਼ਿਵਾਂ ਦੇ ਚਰਨੀਂ ਲੱਗ ਕੇ, ਗੁਰਾਂ ਦੇ ਚਰਨੀਂ ਲੱਗ ਕੇ, ਗੁਨਾਹ ਆਪਣੇ ਬਖਸ਼ਾਇਆ ਕਰ, ਤੂੰ ਨਦੀਓਂ ਪਾਰ ਜਾਇਆ ਕਰ। ਜਦੋਂ ਮਨ ਡੋਲੇ ਤੇਰਾ, ਜਦੋਂ ਮਨ ਡੋਲੇ ਤੇਰਾ, ਤੂੰ ਨਦੀਓਂ ਪਾਰ ਜਾਇਆ ਕਰ, ਤੂੰ ਨਦੀਓਂ ਪਾਰ ਜਾਇਆ ਕਰ। ਬੋਲੇ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਹਾਂਜੀ, ਕਿੱਦਾਂ ਜੀ?
ਠੀਕ ਹੈ ਜੀ, ਐਨ।
ਹਾਂਜੀ, ਆਵਾਜ਼ 'ਚ ਬਾਈ ਜੀ ਦੀ ਕਿੰਨੀ ਮਿਠਾਸ ਹੈ, ਹੈਂ? ਔਰ ਸਵਾਮੀ ਜੀ ਦਾ ਜਦੋਂ ਭਜਨ ਲੱਗਦਾ, ਫਿਰ ਤਾਂ ਵੈਸੇ ਹੀ ਮੈਂ ਕਹਿੰਦਾ ਵੀ ਮੌਸਮ ਬਦਲ ਜਾਂਦਾ, ਮੋਰ ਵੀ ਬੋਲਣ ਲੱਗ ਗਏ, ਹੈਂ? ਰਾਮਪੁਰ ਟੱਪਰੀਆਂ ਦੇ ਮੋਰ ਵੀ ਬੋਲਣ ਲਾਤੇ ਜੀ। ਬਹੁਤ ਅੱਛਾ ਲੱਗਿਆ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
ਮਿਹਰਬਾਨੀ।
ਔਰ ਕਿਸੇ ਦਿਨ ਅਸੀਂ ਚਾਹਾਂਗੇ ਕਿ ਸਾਡੇ ਸਟੂਡੀਓ ਵਿੱਚ ਵੀ ਤੁਸੀਂ ਆਓ। ਅੱਜ ਤਾਂ ਤੁਸੀਂ ਸਾਡੇ ਕਾਬੂ ਆ ਗਏ ਨੇ, ਤੁਰੇ ਫਿਰੇ ਜਾਂਦੇ।
Thank you, ਜ਼ਰੂਰ ਆਵਾਂਗੇ।
ਤੇ ਸਾਡੇ ਜਿਹੜਾ ਨਾ ਜੀ ਉੱਥੇ ਵੀ ਸਟੂਡੀਓ ਵਿੱਚ ਵੀ ਤੁਹਾਨੂੰ ਅਸੀਂ ਰੂਬਰੂ ਕਰਾਂਗੇ, ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗੇ ਹੋਰ ਵੀ।
ਠੀਕ ਹੈ ਜੀ, ਜ਼ਰੂਰ ਆਵਾਂਗੇ ਜੀ। ਜਦੋਂ ਮਾਲਕ ਨੇ ਚਾਹਿਆ ਜੀ, ਜ਼ਰੂਰ ਤੁਹਾਡੇ ਕੋਲੇ ਆਵਾਂਗੇ ਅਸੀਂ।
ਹਾਂ, ਹੁਣ ਤਾਂ ਮਾਲਕ ਦੀ ਮਰਜ਼ੀ ਨਾਲ ਹੀ ਹੈ ਸਭ ਕੁਝ। ਤਾਂ ਤੁਹਾਡੇ ਨਾਲ ਵੀ ਮਿਲ ਕੇ ਜੀ ਸਤੀਸ਼ ਜੀ ਬਹੁਤ ਅੱਛਾ ਲੱਗਿਆ। ਤੁਸੀਂ ਗਿਟਾਰ ਬਹੁਤ ਸੋਹਣੀ ਵਜਾਉਂਦੇ ਹੋ।